ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਭਾਜੀ ਹੋਰਾਂ ਦਾ ਪ੍ਰਤਾਪ ਸਿੰਘ ਸ਼ਾਹ, ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ। ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਝਾਂ ਦੀ ਡਿਟੇਲ ਦੋਸਤੋ ਆਪਾਂ ਵੀਰ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਚਾਰ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ ਦੋਸਤੋ, ਇੱਕ ਮੱਝ ਤੋਕੜ ਗੱਭਣ, ਇੱਕ ਮੱਝ ਬੱਚੇ ਵਾਲੀ ਹੋਊਗੀ ਤੇ ਇੱਕ ਮੱਝ ਦੋਸਤੋ ਨੀਲੀ ਰਾਵੀ ਦੀ ਹੋਊਗੀ। ਰੇਟ ਦੋਸਤੋ 55,000 ਤੋਂ ਲੈ ਕੇ ਤੇ 62,000 ਰੁਪਏ ਤੱਕ ਹੋਊਗਾ। ਦੁੱਧ ਦੋਸਤੋ ਹੋਊਗਾ ਇਹਨਾਂ ਮੱਝਾਂ ਥੱਲੇ 5 ਕਿਲੋ ਤੋਂ ਲੈ ਕੇ ਤੇ 12 ਲੀਟਰ ਤੱਕ। ਵੀਡੀਓ ਐਂਡ ਤੱਕ ਜਰੂਰ ਦੇਖਿਓ, ਡਿਟੇਲ ਆਪਾਂ ਕੱਲੇ ਕੱਲੇ ਪਸ਼ੂ ਦੀ ਵੀਰ ਦੇ ਕੋਲੋਂ ਪੁੱਛ ਲਾਂਗੇ। ਆਓ ਵੀਰ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਪਸ਼ੂਆਂ ਦੀ ਲੈ ਲਈਏ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਭਾਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ ਜੀ।
ਚੱਲੀ ਜਾਂਦਾ ਵਧੀਆ ਕੰਮ ਕਾਰ?
ਵਧੀਆ ਭਾਜੀ, ਚੱਲੀ ਜਾਂਦਾ ਜੀ, ਮਾਲ ਘੱਟ ਲੱਭਣ ਦਿਆ ਤੁਹਾਨੂੰ ਪਤਾ।
ਚਲੋ ਕੋਈ ਨਹੀਂ, ਇਦਾਂ ਹੀ ਚੱਲੀ ਜਾਣਾ ਕੰਮ ਜੀ।
ਤੇ ਚਲੋ ਲਾਈ ਜਾਂਦੇ ਜ਼ਿਆਦਾ ਡੰਗਰ ਤੇ ਆਪਣੇ ਤੋਂ ਪਸ਼ੂ ਤੇ ਹੈਗੇ ਸੀ ਭਾਜੀ 8-10 ਨਗ ਹੀ ਵਿਕਾਊ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ
ਬਾਕੀ ਇਹ ਗੱਲ ਥੋੜਾ ਮੌਸਮ ਗਰਮੀ ਦਾ, ਅੱਜ ਮੀਂਹ ਪੈਣਾ, ਥੋੜਾ ਜਿਹਾ ਮੌਸਮ ਚਲੋ ਠੀਕ ਹੋ ਗਿਆ ਵਾ।
ਹਾਂਜੀ ਹਾਂਜੀ ਹਾਂਜੀ। ਤੋ ਇੱਕ ਨਾ ਭਾਜੀ ਥੋੜਾ ਜਿਹਾ ਮੌਸਮ ਬੜਾ ਵਾ, ਸਵੇਰੇ ਤੜਕੇ ਜਾਣਦਾ ਮਈਆਂ ਚੋਣੀ ਤੇ ਭੂੰਡ ਲੜ ਗਿਆ, ਨੁਕਸਾਨ ਹੋ ਚੱਲਿਆ ਸੀ।
ਅੱਛਾ ਇਹ ਵੀ ਕਿਹੜੀ ਜਾਨਵਰ ਹਰੇ ਉੱਡੇ ਫਿਰਦੇ ਨੇ ਅੱਜ ਕੱਲ੍ਹ।
ਹਾਂਜੀ ਹਾਂਜੀ। ਉਹ ਚਲੋ ਕੋਈ ਨਹੀਂ।
ਹਾਂਜੀ ਹਾਂਜੀ। ਚਲੋ ਵੀਰ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਖਰੀ ਐਡਰੈਸ ਆਪਣਾ ਬੋਲ ਦਈਏ।
ਐਡਰੈਸ ਆਪਣਾ ਹੀ ਪਿੰਡ ਝਾਮਕੇ ਖੁਰਦ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਵੀ ਤਰਨਤਾਰਨ।
ਹਾਂਜੀ,
ਮੋਬਾਈਲ ਨੰਬਰ ਹੈਗਾ ਜੀ 6284441127। ਨਾਮ ਹੈਗਾ ਜੀ ਪ੍ਰਤਾਪ ਸਿੰਘ ਸ਼ਾਹ।
ਠੀਕ ਹੈ ਜੀ।
ਹਾਂਜੀ ਹਾਂਜੀ।
ਅੱਜ ਵੀਰ ਜੀ ਆਪਣੇ ਕੋਲ ਚਾਰ ਨਗ ਮੈਂ ਦੱਸ ਕੇ ਚਲੋ ਹਨਾ।
ਚਾਰ ਨਾ ਗਿਆ ਭਾਜੀ, ਆਪਣੇ ਤੋਂ ਸਾਰੀਆਂ ਆਈਟਮਾਂ ਆਉਣਗੀਆਂ, ਬੱਚੇ ਵਾਲੀ ਵੀ ਆ, ਦੋ ਬਿਨਾਂ ਬੱਚੇ ਤੇ ਇੱਕ ਵੱਡੀ ਮਹੀਂ ਆ ਦੁੱਧ ਵਾਲੀ, ਇੱਕ ਨੀਲੀ ਦੀ ਮਹੀਂ ਆ ਬੱਚੇ ਤੋਂ ਬਿਨਾਂ, ਮਹੀਨੇ ਮਹੀਨੇ ਦੀਆਂ ਬਣੀਆਂ ਹੋਣਗੀਆਂ।
ਹਾਂਜੀ, ਠੀਕ ਹੈ ਜੀ। ਇੱਕ ਤੋਕੜ ਗੱਭਣ ਕਨਫਰਮ।
ਤੇ ਇੱਕ ਤੋਕੜ ਗੱਭਣ ਚੈੱਕ ਪਾਸ ਆ ਜੀ।
ਠੀਕ ਹੈ ਜੀ,
ਜਿੰਨਾ ਜਿੰਨਾ ਦੁੱਧ ਹੋਊਗਾ, ਜਿੱਦਾਂ ਜਿੱਦਾਂ ਵੀ ਹੋਇਆ, ਡਿਟੇਲ ਆਪਾਂ ਸਾਰੀ ਭੈਣ ਭਰਾਵਾਂ ਨੂੰ ਸਾਰੀਆਂ ਹੀ ਆ ਜੀ, ਸਾਰੀਆਂ।
ਸਾਰੀ ਦੱਸ ਦਾਂਗੇ। ਵੈਰਾਈਟੀਆਂ ਯਾਨੀ ਕਿ ਸਾਰੀਆਂ ਰੱਖੀਆਂ। ਠੀਕ ਹੈ ਜੀ।
ਹਾਂਜੀ।
ਲਓ ਜੀ, ਸ਼ੁਰੂ ਕਰੀਏ ਆਪਾਂ ਇਸ ਮੱਝ ਤੋਂ। ਪਹਿਲਾਂ ਦੱਸੀਏ ਡਿਟੇਲ ਵੀਰਾਂ ਨੂੰ, ਇਹ ਮੱਝ ਕਿੰਨਵਾਂ ਸੂਆ ਸੂਈ?
ਇਹ ਸੂਆ ਭਾਜੀ ਦੂਜਾ ਜੀ, ਤੇ ਇਹਨੂੰ ਸੂਈ ਨੂੰ ਕੋਈ ਹੋਏ ਜੇ 3.5 ਮਹੀਨੇ, 3.5 ਮਹੀਨੇ ਲਾ ਲਓ, ਕੋਈ ਵੱਧ ਲਾ ਲਓ 10 ਦਿਨ।
ਹਾਂਜੀ, ਅੱਛਾ ਜੀ।
ਬੱਚਾ ਸਾਹਮਣੇ ਭੈਣ ਭਰਾਵਾਂ ਦੇ ਵਿਖਾ ਦਿੰਦੇ ਆ।
ਬੱਚਾ ਦੋਸਤੋ ਆ ਇਹਦੇ ਮਗਰ ਕੱਟਾ ਵੀਰ,
ਤੇ ਬਣੀ ਸੋਰੀ ਨੂੰ ਵੀ ਇਹਨੂੰ 25 ਦਿਨ ਹੋਏ ਜੀ।
ਕੱਟਾ ਮਗਰ।
ਕੱਟਾ ਜੀ, ਕੱਟਾ।
ਠੀਕ ਹੈ ਜੀ। ਇਹਨੂੰ ਦੋਸਤੋ ਟੀਕਾ ਲੱਗੇ ਨੂੰ ਵੀ ਵੀਰ ਕਹਿੰਦਾ ਵੀ 25 ਦਿਨ ਹੋ ਗਏ ਆ।
ਹਾਂਜੀ ਹਾਂਜੀ। ਦੁੱਧ ਦੇ ਥੱਲੇ 8 ਆ, ਕੋਈ 7 ਲਾ ਲੇ।
ਹਾਂਜੀ, 7 ਲਾ ਲੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਵਰਿਆਮ ਜੀ ਮੁੱਲ ਕੀ ਕਰਨਾ ਹੈ?
ਮੁੱਲ ਨਾਲੋਂ ਨਾਲ ਹੀ ਆਪਾਂ ਪਹਿਲਾਂ ਦੱਸ ਦਿੰਦੇ ਆ ਜੀ। ਮੁੱਲ ਭਾਜੀ ਨਾ ਕੋਈ 60 ਤੇ ਨਾ 65, 57,000 ਚ ਪਹੁੰਚ ਕਰਦੀ 100 ਕਿਲੋਮੀਟਰ ਦੀ।
ਹਾਂਜੀ, ਨਹੀਂ ਫੇਰ ਥੋੜਾ ਜਿਹਾ ਮੁੱਲ ਜਾਇਜ਼ ਕਰੀਏ ਥੋੜਾ ਜਿਹਾ।
ਜਾਇਜ਼ ਕਰੀਏ 55,000 ਚ 100 ਕਿਲੋਮੀਟਰ ਤੱਕ ਪਹੁੰਚ ਕਰਾਂਗੇ।
ਹਾਂਜੀ, 55,000 ਦੇ ਵਿੱਚ 100 ਕਿਲੋਮੀਟਰ ਦੀ ਪਹੁੰਚ,
ਤੇ 3000 ਜੇ ਕੋਈ ਪਹੁੰਚਦਾ ਘਟਾਉਂਦਾ ਤੇ 52 ਲੈ ਜੇ ਆਪਦੀ ਗੱਡੀ ਲਿਆ।
ਮਤਲਬ ਯਾਨੀ ਕਿ 100 ਕਿਲੋਮੀਟਰ ਦਾ ਕਿਰਾਇਆ 3000 ਰੁਪਇਆ ਬਣਦਾ।
3000। ਹਾਂਜੀ,
ਜੇ ਕੋਈ ਵੀ ਗੱਡੀ ਆਪਦੀ ਲੈ ਆਵੇ ਤੇ ਕਿਰਾਇਆ 3000 ਰੁਪਇਆ ਛੋੜ ਜੂ। ਠੀਕ ਹੈ ਜੀ।
3000 ਲੈਸ ਜੀ। ਫਿਰ 52 ਦੀ ਕਿਰਾਇਆ ਪਾ ਕੇ 55 ਜੀ।
ਹਾਂ, ਠੀਕ ਹੈ ਜੀ। ਹਾਂਜੀ, ਕਿਰਾਇਆ ਪਾ ਕੇ 55 ਦੀ ਕੱਢੀਏ ਜੀ ਬਾਹਰ।
ਹਾਂਜੀ, ਲਓ ਜੀ ਜ਼ਰੂਰ।
ਲਓ ਜੀ ਦੋਸਤੋ, ਮੁੱਲ ਜੇ ਦੁੱਧ ਦੇ ਹਿਸਾਬ ਨਾਲ ਵੇਖੀਏ ਤੇ ਮੱਝ ਦਾ ਕੱਦ ਕਾਠ ਵੇਖੀਏ ਤੇ ਮੁੱਲ ਬਿਲਕੁਲ ਜਾਇਜ਼ ਹੈ।
ਭਾਈ ਜ਼ਿਆਦਾ ਨਾ ਲਾਓ ਤੇ 5-7 ਹਜ਼ਾਰ ਦਾ ਤੇ ਕੱਟਾ ਹੀ ਆ ਮਗਰ।
ਹਾਂਜੀ, ਇਹ ਤੇ ਗੱਲ ਹੈਗੀ ਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਮਾੜਾ ਜਿਹਾ ਬੱਚੇ ਦਾ ਮੂੰਹ ਧਾਰ ਤੇ ਪਸਮ ਪੈਂਦੀ ਹੈ।
ਠੀਕ ਹੈ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, 55,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਤੇ ਜੇ ਕੋਈ ਵੀਰ ਗੱਡੀ ਆਪਣੀ ਲੈ ਕੇ ਆਉਂਦਾ ਫਿਰ 52,000 ਰੁਪਇਆ। ਕਰ ਲਓ ਕੱਦ ਕਾਠ ਮੈਂ ਦਾ ਚੈੱਕ।
ਤੁਹਾਨੂੰ ਪਤਾ ਜੀ ਆਪਣੇ ਫਾਰਮ ਤੇ ਹਰ ਵਾਰੀ ਆਫਰਾਂ ਹੀ ਲੱਗਦੀਆਂ, ਆਪਾਂ ਆਫਰ ਹੀ ਲਾਉਣੀ ਹੁੰਦੀ ਹੈ।
ਆਫਰਾਂ ਹੁੰਦੀਆਂ ਜੀ ਹਰ ਵਾਰੀ ਇਸ ਫਾਰਮ ਤੇ, ਹਰ ਵਾਰੀ ਆਫਰ ਹੁੰਦੀ ਹੈ।
ਹਾਂਜੀ ਹਾਂਜੀ।
ਬਾਕੀ ਦੋਸਤੋ ਦੁੱਧ ਵੀ ਚਲੋ 8 ਕਿਲੋ ਵੀਰ ਦੱਸਦਾ, 7 ਕਿਲੋ ਤੇ ਹੈਗਾ ਹੀ ਆ ਪੱਕਾ ਮੌਕੇ ਦਾ ਜਿਹੜਾ ਚਵਾਈ ਕਰਾ ਦੇਣੀ ਹੈ।
ਪੱਕਾ ਜੀ ਪੱਕਾ, ਕੋਈ ਠਾਰ ਠਾਰ ਖੜੇ ਜੀ ਦੋ ਡੰਗ ਭਾਵੇਂ।
ਠੀਕ ਹੈ ਜੀ।
ਹਾਂਜੀ
ਬਾਕੀ ਦੋਸਤੋ ਚਲੋ ਰਾਜੀ ਆ ਜਿੰਨੀ ਵੀ ਹੈਗੀ ਆ। ਮੌਸਮ ਗਰਮੀ ਦਾ ਵਾ, ਤੁਹਾਨੂੰ ਪਤਾ ਹਰਿਆ ਪੱਠਾ ਲੋਕਾਂ ਦੇ ਕੋਲ ਅੱਜਕੱਲ ਬਿਲਕੁਲ ਘੱਟ ਆ। ਮਿਲਦੀ ਮੁਲਦੀ ਵੀਰ ਹੈ ਬਿਲਕੁਲ ਵਧੀਆ, ਧਾਰਾਂ ਧੁਰਾਂ।
ਭਾਜੀ ਐ ਸੀਲ ਸਲਾ ਗਿਆ ਜੀ ਬੱਚੇ ਤੇ ਮਿਲਦੀ ਵਧੀਆ ਵਧੀਆ ਜੀ।
ਠੀਕ ਹੈ ਜੀ, ਧਾਰਾਂ ਮਤਲਬ ਚਾਰੇ ਥਣਾਂ ਦੇ ਬਰਾਬਰ ਆਉਂਦੀਆਂ।
ਆਪਾਂ ਭੈਣ ਭਰਾਵਾਂ ਨੂੰ ਦੱਸ ਦਈਏ ਵੀ ਸਵੇਰੇ ਆਇਆ ਮਾਲ ਸੇ ਡੰਗਰ ਆਪਣੇ ਤੋਂ 10 ਆਏ ਭਾਜੀ, 6 ਮਈਆਂ ਨਾਲ ਤਿੰਨ ਮਈਆਂ ਇੱਕ ਘਰ ਨੇ ਲੈ ਲਈਆਂ ਤੇ ਦੋ ਇੱਕ ਨੇ ਲਈਆਂ ਤੇ ਇੱਕ ਇੱਕ ਨੇ ਲਈ ਆ।
ਠੀਕ ਹੈ ਜੀ। ਹਾਂਜੀ, ਠੀਕ ਹੈ, ਯਾਨੀ ਕਿ ਤਿੰਨਾਂ ਘਰਾਂ ਨੂੰ ਪਸ਼ੂ ਲੈ ਕੇ ਹੈ
ਤੇ ਹਾਂਜੀ ਹਾਂਜੀ। ਤੇ ਮਾਲ ਸਵੇਰੇ ਆਇਆ ਵਾ ਤੇ ਤਾਂ ਬਾਕੀ ਭੈਣ ਭਰਾ ਹਰ ਵੀਡੀਓ ਜ਼ਿਕਰ ਕਰਦੇ ਆ ਆਪਣਾ ਚਾਰ ਚੂਰ ਇੱਕ ਦੂਜੇ ਥਾਂ ਕੇ ਡੰਗਰ ਤੁਹਾਨੂੰ ਪਤਾ ਦਿਹਾੜੀ ਭਾਜੀ ਕਰਦਾ ਹੀ ਆ, ਤਾਂ ਕਰਕੇ ਨਹੀਂ ਪੱਠਾ ਪੁੱਠਾ ਚੁੱਕਿਆ ਡੰਗਰ।
ਦਿਹਾੜੀ ਕਰ ਜਾਂਦਾ ਉੱਪਰ ਪਾਣਾ ਜੀ। ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਇਸ ਤੋਂ ਅੱਗੇ ਵਰਿਆਮ ਜੀ ਆਪ ਦੂਜੀ ਮੱਝ ਬਾਰੇ ਦੱਸੀ ਆਪਾਂ।
ਇਹ ਵੀ ਭਾਜੀ ਸੂਆ ਕੋਈ ਦੂਜਾ ਲਾ ਲੇ ਭਾਵੇਂ ਤੀਜਾ ਲਾ ਲੇ ਜੀ।
ਠੀਕ ਹੈ ਜੀ। ਦੋਸਤੋ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇੱਕ ਮੇਨ ਚੀਜ਼ ਦੀ ਵਿਖਾਉਣਾ, ਇਹਦੀ ਮਿਲਕ ਵੈਨ ਚੈੱਕ ਕਰਿਓ।
ਮਿਲਕ ਵੈਨ ਜੀ ਇਹ ਆਂਦੇ ਭਾਜੀ ਉਹ ਵੀ ਸੱਜਰ ਇਹਨੇ ਮੈਂ ਨੇ ਆਪਾਂ ਕੋਈ ਜ਼ਿਆਦਾ ਨਹੀਂ ਆਂਦੇ, ਆਪਾਂ ਇਹ ਨਹੀਂ ਆਂਦੇ 20 ਭਰਿਆ 25 ਭਰਿਆ, ਉਹ ਆਂਦੇ ਵੀ 12-13 ਕਿਲੋ ਦੁੱਧ ਜਿਹੜਾ ਨਾ 12 ਤੋਂ ਪਲੱਸ ਦੁੱਧ ਦਿੱਤਾ ਮੈਂ ਨੇ ਸੱਜਰ ਨੇ।
ਹਾਂਜੀ ਹਾਂਜੀ, ਠੀਕ ਹੈ ਜੀ।
ਤੇ ਕਈ ਡੰਗਰ ਨਾ ਬਣਿਆ ਡੰਗਰ ਦੁੱਧ ਘਟਾ ਜਾਂਦੇ ਬਾਅਦ ਚ।
ਮੈਂ ਹਾਂਜੀ ਹਾਂਜੀ ਹਾਂਜੀ,
ਹੈਗੀ ਯਾਰ ਵੀਰੇ ਉਹਨਾਂ ਦਾ ਆਪਦਾ ਮਾਲੀ ਆ, ਬਣੀ ਨੂੰ ਮਹੀਨਾ ਹੋਇਆ ਜੇ ਤੇ ਸੂਈ ਨੂੰ 3.5 4 ਮਹੀਨੇ ਹੋਏ।
ਠੀਕ ਹੈ ਜੀ। ਮੈਂ ਦੋਸਤੋ ਇੱਕ ਵਾਰੀ ਤੁਹਾਨੂੰ ਫੇਰ ਇਹਦੀ ਮਿਲਕ ਵੈਨ ਵਿਖਾਉਣਾ, ਕੋਈ ਵੀਰ ਇਹ ਨਾ ਆਖੇ ਵੀ ਸੋਜ ਪਈ ਆ, ਤੁਸੀਂ ਕਨਫਰਮ ਚੈੱਕ ਕਰ ਲਿਓ ਜੀ।
ਹਾਂਜੀ ਹਾਂਜੀ। ਵੇਖ ਲਓ ਜੀ ਮਿਲਕ ਵੈਨ ਤੇ ਐ ਆ ਜਿਵੇਂ ਨਾਲੀ ਨਾਲੀ ਜਿੱਡੀ ਮੋਟੀ ਹੈ ਜੀ ਮਿਲਕ ਵੈਨ। ਹਾਂਜੀ ਹਾਂਜੀ
ਹਾਂਜੀ, ਆਹ ਜਿੱਦਾਂ ਪੈਪ ਪਈ ਹੁੰਦੀ ਨਾ ਇੱਕ ਦੀ ਮੱਛੀ ਮੋਟਰ ਨੂੰ ਲਾਈ, ਉਦਾਂ ਦੀ ਦੋਸਤੋ ਮਿਲਕ ਵੈਨ ਹੈ ਜੀ।
ਹਾਂਜੀ ਹਾਂਜੀ। ਤੇ ਜੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਦੇ ਥੱਲੇ 9-10 ਲੀਟਰ ਹੀ ਹੋਊਗਾ ਪੱਕਾ।
ਅੱਛਾ ਜੀ,
ਅੱਜ ਆਈ ਆਪਾਂ 8 ਦੀ ਗਾਰੰਟੀ ਦੇ ਕੇ ਆਪਾਂ ਮੈਂ ਦਵਾਂਗੇ।
ਕੀ ਰੇਟ ਕਰਨਾ ਇਹਦਾ?
ਰੇਟ ਭਾਜੀ ਇਹਦਾ ਫਿਕਸ ਪ੍ਰਾਈਜ਼ ਆਪਾਂ 70-75 ਨਹੀਂ ਮੁੱਲ ਕੋ ਕਰਨਾ ਨਾ ਜ਼ਿਆਦਾ, 65,000 ਚ ਪਹੁੰਚ ਕਰ ਦਈਏ।
ਹਾਂਜੀ ਹਾਂ, 65 ਚ ਥੋੜਾ ਜਿਹਾ ਮਾਨਤਨ ਕਰੀਏ, ਮਾਨਤਨ ਕਰੀਏ ਥੋੜਾ ਜਿਹਾ ਪੂਰਾ
ਹਾਂਜੀ ਪੂਰਾ ਹੀ 61,000 ਚ ਪਹੁੰਚ ਕਰਾਂਗੇ 100 ਕਿਲੋਮੀਟਰ ਤੇ, ਜਾਂ 60 ਚ ਕਰ ਦਾਂਗੇ,
60,000 ਕਰਦੀ ਪੂਰਾ। 60,000 ਦੇ ਵਿੱਚ ਦੋਸਤੋ 100 ਕਿਲੋਮੀਟਰ ਦੀ ਪਹੁੰਚ।
60 ਚ ਪਹੁੰਚ ਕਰ ਦਾਂਗੇ। ਤੇ ਜੇ ਕੋਈ ਕਿਰਾਇਆ ਛਡਾਊ ਤੇ ਫਿਰ 57 ਦੀ, ਫਿਰ 57 ਦੀ।
ਹਾਂਜੀ ਹਾਂਜੀ, ਫਿਰ ਉਹ 3000 ਰੁਪਇਆ ਛੱਡ ਕੇ ਆ ਜੀ, ਹਨਾ। ਹਾਂਜੀ, ਕੱਢੀਏ ਜੀ ਬਾਹਰ।
ਕਿਉਂਕਿ ਮੁੱਲ ਆਪਾਂ ਹੁਣ ਫਿਕਸ ਹੀ ਕਰਤੇ ਨੇ, ਇੱਕ ਸਾਈ ਵਾਲਾ ਮੁੱਲ ਨਹੀਂ ਜੇ ਕੀਤਾ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ ਮੱਝ ਪੂਰੇ ਕੱਦ ਕਾਠ ਵਾਲੀ ਆ, ਪੂਰੀ ਚੰਗੀ ਰਾਜੀ ਜੰਮੀ ਪਲੀ ਆ ਪੂਰੀ। ਦੁੱਧ 8 ਕਿਲੋ, ਹੁਣ 8 ਕਿਲੋ ਵੀ ਦੱਸਿਆ ਨੇ,
ਭਾਜੀ ਦੁੱਧ 10 ਆ, ਕੋਈ 8 ਕਰਕੇ ਆਪਣੇ ਨਾਲ ਸੌਦਾ ਕਰ, ਦੁੱਧ 9 ਦਾ ਹੀ ਨਿਕਲੂਗਾ।
8 ਕਰਕੇ ਸੌਦਾ ਕਰ ਲਏ ਹਨਾ। ਠੀਕ ਹੈ ਜੀ,
ਸਿਰਫ ਇਹ ਆਪਾਂ ਨੇ ਵੀ ਦੂਜੇ ਥਾਂ ਜਾ ਕੇ ਡੰਗਰ ਦਿਹਾੜੀ ਕਰ ਜਾਂਦਾ ਕਿਸੇ।
ਓਪਰਾਪਨ ਕਰ ਜਾਂਦਾ ਵੀਰ ਹੈ ਨਾ।
ਹਾਂਜੀ ਹਾਂਜੀ।
ਲਓ ਦੋਸਤੋ ਮੈਂ ਤਾਂ ਕੱਦ ਕਾਠ ਤੁਸੀਂ ਚੈੱਕ ਕਰ ਲਿਓ।
ਸੂਆ ਭਾਜੀ ਦੂਜਾ ਭਾਵੇਂ ਕੋਈ ਸੂਆ ਦੂਜਾ ਭਾਵੇਂ ਕੋਈ ਤੀਜਾ ਲਾ ਲੇ, ਤੇ ਸੂਈ ਨੂੰ 3.5 4 ਮਹੀਨੇ ਹੋਏ ਜੇ ਤੇ ਬਣੀ ਨੂੰ ਮਹੀਨਾ ਹੋਇਆ ਜੀ।
ਹਾਂਜੀ, ਮਹੀਨਾ ਇੱਕ ਹੋ ਗਿਆ ਬਣੀ ਨੂੰ।
ਹਾਂਜੀ ਹਾਂਜੀ। ਤੇ ਸੱਜਰ ਮੈਂ ਨੇ ਦੁੱਧ ਜਿਹੜਾ ਵਾ ਇਹਨੇ ਲਓ ਜੀ ਦਿਖਾਓ, ਦੋ ਮਹੀਨੇ ਦਿਖਾਓ ਭਾਜੀ ਜਿੱਦਾਂ ਮਰਜੀ।
ਠੀਕ ਹੈ ਜੀ। ਲਓ ਜੀ ਦੋਸਤੋ 1 ਮਿੰਟ ਵੀ ਡੱਕੀ ਇੱਥੇ ਮੜੀ। ਆ ਲਓ ਦੋਸਤੋ ਇਹਦੀ ਉਲਟ ਬਹਿਣੀ ਵਾਲੇ ਪਾਸਿਓਂ ਇਹਦੀ ਮਿਲਕ ਵੈਨ ਤੁਹਾਨੂੰ ਵਿਖਾ ਦਾਂ। ਆ ਲਓ ਕਰੋ ਜੀ ਚੈੱਕ।
ਇਹ ਤੇ ਭਾਜੀ ਜੇ ਕੋਈ ਸਾਂਭ ਲੂ ਨਾ ਮੈਂ, ਉਹ ਆਂਦੇ ਵੀ ਚਲੋ ਮਾਲੀ ਉਹਨਾਂ ਦਾ ਘਰ ਦਾ ਬਣੀ ਆ ਤੇ ਜਿਆਦੀ ਨਹੀਂ, ਜਿੰਨਾ ਮੈਨੇ ਚਲੋ ਦੁੱਧ ਦੇਈ ਜਾਣਾ ਵਾ, ਦੁੱਧ ਜਿਹਨੇ ਕਰਮਾਂ ਵਾਲੀ ਨੇ ਜਿੰਨੇ ਦੀ ਆਪਾਂ ਅੱਜ ਦੇਣ ਦਾ ਦੁੱਧ ਜਿਹਨੇ ਕੱਟੀ ਜਾਣਾ ਤੇ ਮੈਂ ਫੇਰ ਲੱਖ ਤੋਂ ਤਾਂ ਵਾ।
ਹਾਂਜੀ ਹਾਂਜੀ, ਆ ਲਓ ਦੋਸਤੋ। ਹਾਂਜੀ ਹਾਂਜੀ, ਠੀਕ ਹੈ। ਲਓ ਦੋਸਤੋ, ਤਾਂ ਕੱਦ ਕਾਠ ਤੁਸੀਂ ਚੈੱਕ ਕਰ ਲਓ ਖਲੋਤੀ ਦਾ।
ਹਾਂਜੀ, ਕੱਦ ਕਾਠ ਵੱਡਾ, ਪੂਰੇ ਵੱਡੇ ਢਾਂਚੇ ਦੀ ਮੈਂ।
ਲਿੱਸਾਪਨ ਥੋੜਾ ਜਿਹਾ ਜ਼ਰੂਰ ਸੀ, ਕਿਉਂਕਿ ਮੈਂ ਪਹਿਲਾਂ ਦੱਸਤਾ ਗਰਮੀ ਦਾ ਮੌਸਮ ਹੈ।
ਹਾਂਜੀ, ਥੋੜਾ ਜਿਹਾ ਆ ਕੇ ਨਾ ਪੱਠਾ ਪੁੱਠਾ ਨਹੀਂ, ਡੰਗਰਾਂ ਨੇ ਚਾਰ ਚੂਰ ਨਹੀਂ ਖਾਦਾ ਜੀ।
ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈਗੀ ਸੀ। ਲਓ ਜੀ ਦੋਸਤੋ, ਕਰੋ ਚੈੱਕ। ਕੱਦ ਕਾਠ ਦੇ ਹਿਸਾਬ ਨਾਲ, ਦੁੱਧ ਦੇ ਹਿਸਾਬ ਨਾਲ ਰੇਟ ਜਿਹੜਾ ਬਿਲਕੁਲ ਜਾਇਜ਼ ਹੈ ਜੀ।
ਜੇ 2-4 ਦਿਨ ਆਪਣੇ ਤੋਂ ਰਹਿ ਗਈ ਤੇ ਦੁੱਧ ਆਪਾਂ ਪਹਿਲੀ ਗੱਲ ਰਹਿਣੀ ਨਹੀਂ, ਘੰਟਾ ਖੰਡ ਹੀ ਰਹਿਣੀ ਆ।
ਠੀਕ ਹੈ ਜੀ।
ਆਪਣਾ ਤਾਂ ਮੁੱਲ ਹੀ ਆਪਣੇ ਨਿੱਕੇ ਆ, ਮੈਂ ਦੁੱਧ 10 ਤੋਂ ਪਲੱਸ ਦਊਗੀ।
ਹਾਂਜੀ ਹਾਂਜੀ, 10 ਤੋਂ ਪਲੱਸ। ਹਾਂਜੀ, ਉਹ ਤਾਂ ਬਾਕੀ ਸੇਵਾ ਤੇ ਹੈ ਨਾ ਫਿਰ।
ਹਾਂਜੀ, ਉਹ ਆਂਦੇ ਵੀ 2 ਕਿਲੋ ਇਹਨੇ ਘਟਾਇਆ ਨਾ, ਜਿਹੜਾ 2-3 ਕਿਲੋ ਘਟਾਇਆ ਡੰਗਰ ਕਈ ਦੀ ਜਿਹੜਾ ਬਣਦਾ ਨਾ, ਉਹ ਫਿਰ ਦਿਹਾੜੀ ਘਟਾ ਜਾਂਦੇ ਕਈ ਦੀ ਡੰਗਰ।
ਹਾਂ ਹਾਂਜੀ ਹਾਂਜੀ, ਘਟਾ ਜਾਂਦੇ ਡੰਗਰ। ਹਾਂਜੀ ਹਾਂਜੀ ਹਾਂਜੀ, ਇਹ ਤੇ ਗੱਲ ਹੈ ਜੀ।
ਹਾਂਜੀ ਹਾਂਜੀ, ਤੇ ਹਾਂਜੀ ਲਓ
ਇਹਦੋਂ ਅੱਗੇ ਆਈਏ ਜੀ, 3 ਨੰਬਰ ਦੀ ਦੱਸੀਏ ਡਿਟੇਲ। ਲਓ ਜੀ, ਕਰੋ ਚੈੱਕ ਦੋਸਤੋ, ਤੋਕੜ ਗੱਬਣ ਮੱਝ ਕਨਫਰਮ ਚੈੱਕ ਪਾਸ ਆ ਗਈ ਜੀ।
ਇਹ ਭਾਜੀ ਪੀਸ ਭੈਣਾਂ ਭਰਾਵਾਂ ਦੀ ਡਿਮਾਂਡ ਬੜੀ ਸੀ।
ਹਾਂਜੀ,
ਇਹ ਭਾਜੀ 6 ਮਹੀਨਿਆਂ ਦੀ ਚੈੱਕ ਪਾਸ ਆ, ਪੂਰੀ ਆਪਣੀ ਚੈੱਕ ਕਰਾਈ ਦੀ, ਭਾਵੇਂ ਕੋ ਆਪਦੀ ਚੈੱਕ ਕਰਾ ਕੇ ਲੈ ਲੈਣੀ ਤੇ ਆਪਣੀ ਗਰੰਟੀ ਹੋਊਗੀ 6 ਮਹੀਨੇ।
ਕਨਫਰਮ ਹੈ ਜੀ ਆਪਣੀ। ਠੀਕ ਹੈ ਜੀ। ਤੇ
6 ਮਹੀਨੇ ਚੈੱਕ ਪਾਸ ਆ, ਦੁੱਧ ਦੇ ਥੱਲੇ ਭਾਜੀ 6 ਲੀਟਰ ਹੀ 5, ਤੇ ਆਪਾਂ ਹੁਣ 4 ਕਰਕੇ ਸੌਦਾ ਕਰੇ ਚੈੱਕ ਕਰਾਇਆ ਭਾਜੀ, ਡੰਗਰ ਲੀਟਰ 2 ਲੀਟਰ ਡੰਗਰ ਦੁੱਧ ਘਟਦਾ।
ਅੱਛਾ ਜੀ, ਲੀਟਰ ਘਟ ਜਾਂਦਾ। ਹਾਂਜੀ ਹਾਂਜੀ, 4 ਲੀਟਰ ਹੁਣ।
ਤੇ ਬਾਕੀ ਹੈਗੀ ਮਹੀਂ ਚਾਰੂ ਦੇ, ਇਹਨੇ ਨਹੀਂ ਜੀ ਆ ਕੇ ਕੀਤਾ, ਇਹਨੇ ਖੁਰਲੀ 'ਚ ਮੂੰਹ ਦੇਤਾ ਉਹਨੇ।
ਠੀਕ ਹੈ ਜੀ, ਠੀਕ ਹੈ ਜੀ।
ਤੇ ਸੂਆ ਭਾਜੀ ਦੂਜਾ ਜੇ।
ਦੋਸਤੋ ਵੇਖ ਲਓ, ਪੱਠੇ ਖਾਣ ਦੀ ਬਿਲਕੁਲ ਚਾਰ ਆ ਵੀਰ ਨੇ ਪਾਇਆ, ਚਾਰ ਬਿਲਕੁਲ ਖਾਈ ਜਾਂਦੀ ਹੈ।
ਹਾਂਜੀ, ਸੂਆ ਦੂਜਾ ਜੇ।
ਅੱਛਾ ਜੀ,
ਤੇ ਬਾਕੀ ਇਹ ਆ ਵੀ ਸਾਂਭੀ ਸੁੰਭੀ ਮੈਂ ਤੇ ਟਿਕਾਣੇ ਸੁੰਦੀ ਆ, ਦੁੱਧ 4 ਲੀਟਰ ਦੀ।
ਹਾਂਜੀ, ਠੀਕ ਹੈ ਜੀ। ਕੀ ਮੁੱਲ ਕਰਨਾ ਇਹਦਾ?
ਹਾਂਜੀ, ਮੁੱਲ ਭਾਜੀ ਇਹਦਾ ਜੇ ਪਹੁੰਚ ਵਿੱਚ ਆਪਾਂ ਕਰ ਲਈਏ ਤੇ ਦੇ ਦਈਏ 65 ਦੀ।
ਕੋਈ ਮਾਨਤਾਨ ਕਿੰਨਾ ਕੁ ਹੋ ਸਕਦਾ?
ਹਾਂਜੀ,
ਇਹ ਕਿੰਨਾ ਕੁ ਮਾਨਤਾਨ? ਇੱਕ ਹੀ ਵਾਰੀ ਮਾਨਤਾਨ ਕਰ ਦਿਓ, ਪੂਰੇ 60 ਦੀ ਦਿੰਦੇ।
ਪੂਰੇ ਬਾਹਰ ਦੀ ਦੇ ਦਈਏ, ਪੂਰੇ 60 ਦੀ। ਨਹੀਂ ਤਾਂ ਕਾਣਾ ਕਰੀ ਜਾਓ,
ਹਾਂਜੀ, ਚਲੋ ਬਾਹਰ ਦਾ ਨਹੀਂ 60, ਮੇਰਾ ਨਹੀਂ 61,000 ਰੁਪਇਆ।
ਨਹੀਂ ਪਹੁੰਚ ਵੀ ਕਰਨੀ ਮੁੜ ਕੇ ਨਾ ਮੁੜ ਕੇ ਨਾ ਆਪਦੇ ਘਰ ਨਾ।
ਠੀਕ, ਨਹੀਂ ਕਰਦੇ ਕੋਈ ਨਹੀਂ।
ਤਾਂ ਕੋਈ ਨਹੀਂ, ਤੁਸੀਂ 60 ਆਖਿਆ, 60,000 ਦੇ ਵਿੱਚ ਪਹੁੰਚ ਕਰਾਂਗੇ ਆਪਾਂ 100 ਕਿਲੋਮੀਟਰ ਤੱਕ।
60,000 ਦੇ ਵਿੱਚ 100 ਕਿਲੋਮੀਟਰ ਦੀ। ਲਓ ਦੋਸਤੋ ਪਹੁੰਚ।
ਤੇ ਜੇ ਕੋਈ ਆਪਦਾ ਗੱਡੀ ਆਪਦੀ ਲਿਆਵੇ ਤਾਂ 57,000 ਦੀ ਮੈਂ ਲਵਾਂਗੇ।
ਠੀਕ ਹੈ ਜੀ।
ਹਾਂਜੀ, ਚੈੱਕ ਪਾ ਜੇ 6 ਮਹੀਨਿਆਂ ਦੀ ਤੇ ਦੁੱਧ 5-6 ਲੀਟਰ ਜਾਂ 4 ਲਾ ਲੇ, ਫੇਰ ਕਰ ਜੂਗੀ ਦਿਹਾੜੀ ਡੰਗ ਨੂੰ 5-6 ਲੀਟਰ ਕਰ ਜੂਗੀ।
ਲਓ ਦੋਸਤੋ, ਠੀਕ ਹੈ, ਠੀਕ, ਕੱਢੀਏ ਜੀ ਬਾਹਰ ਨੂੰ।
ਲਓ ਜੀ ਜ਼ਰੂਰ
ਲਓ ਦੋਸਤੋ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਹਾਂ, ਬੜੇ ਵੀਰਾਂ ਦੀ ਫਰਮਾਇਸ਼ ਸੀ, ਤੋਕੜ ਗੱਬਣ ਮੱਝ ਚਾਹੀਦੀ ਹੈ ਜੀ।
ਚਾਰ ਪੁੱਤ
ਕਨਫਰਮ ਚੈੱਕ ਪਾਸ, 4 ਲੀਟਰ ਦੁੱਧ, 6 ਮਹੀਨੇ ਦਾ ਟਾਈਮ ਹੋ ਗਿਆ ਦੋਸਤੋ ਟੀਕਾ ਲੱਗੇ ਨੂੰ।
ਏਡੀ ਠੰਡੀ ਆਈ, ਧੱਕਾ ਮਾਰਿਆ ਵੀ ਨਹੀਂ ਹਿਲਦੀ ਕਿਤੇ।
ਠੀਕ ਹੈ। ਲਓ ਜੀ ਦੋਸਤੋ, ਚੈੱਕ ਕਰ ਲਓ, ਚਾਰੂ ਪੂਰੀ ਜੇ ਤੁਸੀਂ ਕਰ ਸਕਦੇ ਹੋ ਚੈੱਕ ਦੋਸਤੋ।
ਆ ਵੇਖੋ ਜੀ, ਸਿੰਗ ਦੀ ਥਾਂ ਸਿੰਗ ਸੋਹਣਾ ਜੀ, ਵਜਨ ਦੀ ਥਾਂ ਵਜਨ ਸੋਹਣਾ ਜੀ।
ਹਾਂਜੀ ਹਾਂਜੀ,
ਹਾਂਜੀ,
ਲਓ ਜੀ, ਕੱਦ ਕਾਠ ਮਹਿੰਗਾ।
ਮਦਰੀਆਂ ਡੋਲੀਆਂ ਦੀ ਮੈਂ ਜੀ ਵਜਨ ਵਾਲੀ, ਮੈਂ ਨਾ ਜੀ ਪੂਰੀ ਰੇਲ ਗੱਡੀ ਦੇ ਇੰਜਣ ਜਿੱਡੀ ਜਾਵੇ,
ਹਾਂਜੀ, ਪੂਰਾ ਫੁੱਲ ਹੈਵੀ ਬਾਡੀ weight ਜੇ, ਪੂਰੇ ਪਿੱਠ ਪੁੱਠ ਦੀ ਚੜਾਈ। ਲਓ ਜੀ, ਕਰੋ ਚੈੱਕ। ਹਾਂਜੀ ਹਾਂਜੀ, ਆਹ ਕਰੋ ਜੀ ਚੈੱਕ। ਬਾਹਰ ਨਿਕਲਦੀ ਹੈ ਚੰਦ ਨੇ, ਤੁਹਾਨੂੰ ਕਹਿੰਦਾ ਚੰਗੀ ਤਰ੍ਹਾਂ ਚੈੱਕ ਕਰਕੇ ਦਿਖਾ ਦਿੰਦੇ ਸਾਰੀ ਜੀ। ਲਓ ਜੀ ਦੋਸਤੋ, ਚੈੱਕ ਕਰ ਲਓ।
ਫਿਰ ਠੰਡੀ ਧੀਰੀ ਬੜੀ ਹੈ ਜੀ, ਬਹੁਤ ਨਿੱਘੇ ਸੁਭਾਅ ਦੀ।
ਲਓ ਜੀ, ਠੀਕ ਹੈ ਜੀ। ਲਿਆਓ ਜੀ।
ਆ ਵੇਖੋ ਜੀ, ਸਿੰਗ ਦੀ ਥਾਂ ਸਿੰਗ
ਲਓ ਜੀ ਦੋਸਤੋ, ਕਰ ਲਓ ਫੇਸ ਕੁਆਲਿਟੀ ਚੈੱਕ ਇਹਦੀ।
ਸਾਰਾ ਕੋ।
ਲਓ ਜੀ ਦੋਸਤੋ, ਚੈੱਕ ਕਰ ਲਓ, ਕੱਦ ਕਾਠ ਪੂਰਾ ਵਜ਼ਨਦਾਰ ਹੈ ਪੂਰੀ।
ਦੋ ਤੋਂ ਦੋ ਦੋ ਤਿੰਨ ਤਿੰਨ ਚੀਜ਼ਾਂ ਤੁਹਾਨੂੰ ਮਿਲ ਜਾਣੀਆਂ। ਦੁੱਧ ਵੀ ਦੇਣ ਡਈ ਆ, ਗਾਂ ਗੱਭਣ ਵੀ ਆ। ਲਓ ਜੀ, ਕਰੋ ਚੈੱਕ, ਬਿਲਕੁਲ ਬਰੀਕ ਚਮੜੀ, ਸਿੰਗਲ ਹੱਡੀ, ਸੋਹਣੀ ਆ ਦੋਸਤੋ। ਜਿੰਨੀ ਵੀ ਜਿਹੜੇ ਵੀਰ ਨੇ ਸਾਂਭੀ ਆ, ਬੜੇ ਸ਼ੌਂਕ ਨਾਲ ਸਾਂਭੀ ਆ ਜੀ।
ਨਹੀਂ ਜੀ, ਬਾਕੀ ਭਾਅ ਦੇ ਤੋਕੜਾਂ ਵਾਲਾ ਕਰਤਾ ਆਪਾਂ, ਭਾਅ ਤੋਕੜਾਂ ਵਾਲਾ।
ਹਾਂਜੀ ਹਾਂਜੀ ਹਾਂਜੀ,
ਤੇ ਮਹੀਂ ਗੱਭਣ ਵੀ ਆ, ਦੁੱਧ ਵੀ ਆ, ਨਾਲ ਸਾਰਾ ਕੁਝ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਹਾਂਜੀ, ਦੱਸੀਏ ਨੀਲੀ ਰਾਵੀ ਬਾਰੇ ਜੀ।
ਅੱਗੇ ਭਾਜੀ ਆ ਗਈ ਨੀਲੀ ਰਾਵੀ, 1 ਮਹੀਨੇ ਦੀ ਮਹੀਂ ਬਣੀ ਜੀ।
ਹਾਂਜੀ, ਅੱਛਾ ਜੀ,
ਤੇ ਦੁੱਧ ਦੀ ਗੱਲ ਕਰੀਏ ਤੇ ਦੁੱਧ ਇਸ ਲਈ ਆ 8 ਲੀਟਰ ਪੱਕਾ।
ਪੱਕਾ 8 ਲੀਟਰ ਚੁਆਈ ਵਾਲਾ। ਠੀਕ ਹੈ ਜੀ, ਪਹਾੜੇ ਤੇ ਮਿਲਦੀ ਹੈ ਜੀ।
ਹਾਂਜੀ, ਤੇ ਬੱਚਾ ਨਹੀਂ ਹੈਗਾ, ਮਿਲਦੀ ਪਹਾੜੇ ਤੇ ਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਸੂਆ ਕਿੰਨਾ ਸੂਈ?
ਪਿਓਰ ਨੀਲੀ ਰਾਵੀ ਜੀ ਭਾਜੀ, ਦੂਜੇ ਸੂਏ ਆ ਜੀ। ਬਾਕੀ ਭੈਣ ਭਰਾਵਾਂ ਸਮਝ ਅੱਗੇ ਗਾੜੀ ਕੋ ਭਾਵੇਂ ਤੀਜੇ ਲਾ ਲਈ ਜੀ, ਤੀਜੇ ਆ ਤੇ ਗੱਭਣ ਆ ਜੀ।
ਮਤਲਬ ਦੂਜਾ ਸੂਆ ਸੂਈ ਹੈ, ਤੀਜੇ ਹਫ਼ਤੇ ਗੱਭਣ ਜੀ, ਤੀਜੀ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਕੀ ਰੇਟ ਕਰਨਾ ਇਹਦਾ?
ਰੇਟ ਭਾਜੀ ਇਹਦਾ ਕਰ ਦਈਏ 65 ਚ ਪਹੁੰਚ।
ਕਰ ਦੋ ਜੀ, ਇਹ ਕਿਹੜੀ ਗੱਲ ਹੈ, ਕਰ ਦੋ।
ਹਾਂਜੀ, ਇਹਦਾ ਰੇਟ ਜ਼ਿਆਦਾ ਹੀ ਸਸਤਾ ਹੋਣਾ ਜੀ।
ਹਾਂਜੀ,
ਪਹਿਲਾਂ ਇਹਦੇ ਵਾਲੀ ਜਾਣਾ ਹੀ ਸਾਰਿਆਂ।
ਚਲੋ ਕੋਈ ਨਹੀਂ, ਇਹਦੇ ਜਾਣਾ ਤੇ ਇਹਦੇ ਜਾਣਾ ਆਪਾਂ।
60 ਚ ਕਰ ਦਈਏ, 60 ਚ।
ਹਾਂਜੀ, ਨਹੀਂ ਮਾਨ ਤਾਂ ਕਰੀਏ ਕੋਈ ਇਹਦਾ, ਇਹ ਥੋੜਾ ਜਿਹਾ ਕੋਈ ਥੋੜਾ ਜਿਹਾ ਮਿੱਠਾ ਜਾਂਦਾ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ।
ਹਾਂਜੀ, ਕਿੰਨਾ ਕੁ ਹੋ ਸਕਦਾ ਜਾਇਜ਼ ਵੱਧ ਤੋਂ ਵੱਧ?
ਇਹ ਭਾਜੀ ਗੱਲ ਇਹ ਜੇ, ਜੇ ਕੋਈ ਕਸਾਈ ਕਰੂ ਤੇ ਭਾਵੇਂ 70 75 ਮੰਗੀ ਜਾਈਏ, 65 ਮੰਗੀ ਜਾਈਏ, ਆਪਣੇ ਫਾਰਮ ਤੇ ਮਿਲਣੀ ਜੇ 55,000 ਚ ਪਹੁੰਚ ਕਰਾਂਗੇ 100 ਕਿਲੋਮੀਟਰ ਦੇ।
ਹੂੰ ਹੂੰ ਹੂੰ
ਤੇ ਜੇ ਕਿ ਉਦਾਂ ਖੜਨੀ ਤੇ ਫਿਰ 52 ਦੇ ਦੇ ਸੱਜੇ ਹੱਥ।
55,000 ਦੇ ਵਿੱਚ 100 ਕਿਲੋਮੀਟਰ। ਠੀਕ ਹੈ ਜੀ।
ਹਾਂਜੀ
ਵੈਸੇ ਦੋਸਤੋ ਮੈਂ ਵੱਧ ਕਹਿਣ ਲੱਗਾ, ਚਲੋ ਵੀਰ ਨੇ ਪਹਿਲਾਂ ਹੀ ਰੇਟ ਘਟਾ ਕੇ ਦੱਸਤਾ।
ਹਾਂਜੀ ਹਾਂਜੀ।
55,000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਜੀ।
ਉਹ ਨਹੀਂ ਜੀ, ਆਪਾਂ ਜੇ ਮਾਲ ਜਿਹੜੇ ਹਿਸਾਬ ਨਾਲ ਆਇਆ ਉਸੇ ਹਿਸਾਬ ਨਾਲ ਆਪਾਂ ਦੇ ਦੇਣਾ, ਉਹ ਨਹੀਂ ਗੱਲ।
ਠੀਕ ਹੈ ਜੀ। ਦੁੱਧ ਕਿੰਨਾ ਦੱਸਿਆ ਜੀ? 8 ਕਿਲੋ।
ਦੁੱਧ ਭਾਜੀ 8 ਲੀਟਰ ਆ, ਸੂਈ ਨੂੰ ਕੋਈ 3.5 4 ਮਹੀਨੇ ਹੋਏ ਜੀ।
ਹਾਂਜੀ,
ਤੇ ਬਾਕੀ ਭੈਣ ਭਰਾਵਾਂ ਸਾਹਮਣੇ ਸੂਆ ਦੂਜਾ ਤੀਜੇ ਸੂਣੀ ਜੀ, ਤੇ ਦੁੱਧ 8 ਲੀਟਰ ਜੀ।
ਠੀਕ ਹੈ ਜੀ। ਕੱਢੀਏ ਬਾਹਰ ਜੀ।
ਹਾਂਜੀ,
ਲਓ ਜੀ ਦੋਸਤੋ, ਬਿਲਕੁਲ ਜਾਇਜ਼ ਰੇਟ ਮੈਂ ਤੁਹਾਨੂੰ ਪਹਿਲਾਂ ਦੱਸਤਾ ਸੀ ਵੀ ਇਸ ਫਾਰਮ ਤੇ ਰੇਟ ਜਿਹੜੇ ਆ ਬਿਲਕੁਲ ਜਾਇਜ਼ ਹੁੰਦੇ ਆ। ਦੋਸਤੋ ਬਰੀਡ ਵੀ ਪੂਰੀ।
ਇਹਨੂੰ ਨਾ ਮਹੀਂ ਨੂੰ ਸੰਗਲ ਪਿਆ ਸੀ ਤੇ ਧਲਿਆਰੀ ਪਾਈ, ਤਾਂ ਕਰਕੇ ਥੋੜੀ ਜਿਹੀ ਕਾਹਲ ਜੀ ਪੈਂਦੀ ਹੈ ਜੀ।
ਆ ਲਓ ਜੀ, ਕਰ ਲਓ ਚੈੱਕ ਜੀ। ਇਹਦਾ ਮੈਂ ਦਾ ਕੱਦ ਕਾਰ ਤੁਸੀਂ ਕਰੋ ਚੈੱਕ, ਵੀਰ ਦੇ ਮੋਢਿਆਂ ਤੋਂ ਉੱਚੇ ਸਿਰ ਕੱਢਦੀ ਜੇ।
ਉਹਦਾ ਚੋਣ ਚੋਣ ਚ ਨਹੀਂ ਗੱਲ ਕੋਈ।
ਲਓ ਜੀ, ਆ ਲਓ ਜੀ, ਜਿਹੜੇ ਵੀਰ ਨੀਲੀ ਰਾਵੀ ਰੱਖਣ ਦੇ ਸ਼ੌਕੀਨ ਹੈ।
ਭਾਜੀ ਬੱਗੀ ਨਾਥ ਤੇ ਬਿੱਲੀ ਮਣਕੀ ਅੱਖ ਜੀ, ਵੇਖੋ
ਹਾਂਜੀ, ਇੱਥੇ ਵਰਿਆਮ ਦੀ ਡੱਕੋ ਨਾ ਡੱਕੋ ਜੀ। ਲਓ ਜੀ, ਕਰੋ ਚੈੱਕ ਜੀ।
ਨੀਲੀ ਰਾਵੀ ਭਾਜੀ।
ਆ ਲਓ ਦੋਸਤੋ, ਜਵਾਨ ਵੀ ਪੂਰੀ ਹੈ ਮੱਝ, ਵੇਖੋ ਜੀ।
ਅੱਜ ਆਪਾਂ ਸਾਰੀਆਂ ਡਿਮਾਂਡਾਂ ਭੈਣ ਭਰਾਵਾਂ ਦੀਆਂ ਪੂਰੀਆਂ ਕਰਤੀਆਂ। ਨੀਲੀ ਵੀ ਲੈਣ ਤੀ ਜੇ, ਤੋਕੜ ਗੱਭਣ ਵੀ ਹੈਗੀ ਜੇ, ਬੱਚੇ ਵਾਲੀ ਵੀ ਹੈਗੀ ਜੇ, ਬੱਚੇ ਤੋਂ ਬਿਨਾਂ ਵੀ ਹੈਗੀ ਜੇ।
ਹਾਂਜੀ, ਤੋਕੜ ਗੱਭਣ ਵੀ ਹੈਗੀ ਹੈ, ਬੱਚੇ ਵਾਲੀ ਵੀ ਹੈਗੀ ਹੈ, ਬੱਚੇ ਤੋਂ ਬਿਨਾਂ ਵੀ ਹੈਗੀ ਜੀ।
ਹਾਂਜੀ, ਦੁੱਧ ਵਾਲਾ ਵੀ ਆ ਮਾਲ ਜੀ ਸਾਰਾ।
ਠੀਕ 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 ਹੈ ਜੀ।
ਹਾਂਜੀ ਹਾਂਜੀ
ਕੋਈ ਵੀ ਇਹ ਨਾ ਕਹੇ ਕਿ ਜਾਂ ਸਾਡੀ ਕੋਈ ਡਿਮਾਂਡ ਨਹੀਂ ਪੂਰੀ ਹੋਈ, ਹੈਨਾ।
ਹਾਂਜੀ ਹਾਂਜੀ ਹਾਂਜੀ।
ਲਓ ਜੀ ਦੋਸਤੋ, ਨਗ ਚਾਰ ਆ। ਚਲੋ ਛੇਕ ਨਗ ਸਾਡੇ ਆਉਣ ਤੋਂ ਪਹਿਲਾਂ ਵੀਰ ਕਹਿੰਦਾ ਵੀ ਸੌਦਾ ਹੋ ਗਿਆ, ਵੀਰ ਆਏ ਸੀ ਖਰੀਦਣ ਪਸ਼ੂ।
ਰੇਟ ਦੋਸਤੋ ਤੁਹਾਨੂੰ ਸਾਰੀਆਂ ਮੱਝਾਂ ਦੇ ਦੱਸਦੇ ਆ, ਜਿੰਨੀ ਜਿੰਨੀ ਆਫਰ ਲਾਈ ਹੈ ਨਾਲ ਵੀਰ ਨੇ 100 ਕਿਲੋਮੀਟਰ ਤੱਕ ਜੋ ਰੇਟ ਕੀਤਾ ਗਿਆ ਵੀਡੀਓ ਦੇ ਵਿੱਚ ਉਹਦੇ ਵਿੱਚ ਹੋਊਗੀ। ਬਾਕੀ ਜੇ ਕੋਈ ਵੀਰ ਗੱਡੀ ਸਾਧਨ ਆਪਣਾ ਲੈ ਆਉਂਦਾ ਤੇ ਉਹ ਜਿਹੜਾ ਦੋਸਤੋ 3000 ਰੁਪਈਆ ਲੈਸ ਹੋ ਜਾਊਗਾ ਨਾਲ ਜਿੰਨੇ ਰੇਟ ਕੀਤੇ ਹੋਣਗੇ। ਚਾਰ ਨਗ ਦਿਖਾਇਆ, ਚਾਰੇ ਨਗ ਸੂਏ ਸਵਾਇਆ ਮੇਰੇ ਵੀਰ, ਇੱਕ ਟਾਈਮ ਦੋ ਟਾਈਮ ਚੋ ਕੇ ਆਪਣੀ ਤਸੱਲੀ ਤੁਹਾਡਾ ਹੱਕ ਬਣਦਾ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਝਾਮਕੇ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਨਾਮ ਆ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ। ਫੋਨ ਨੰਬਰ ਵੀਰ ਇੱਕ ਵਾਰੀ ਆਪਣਾ ਫੇਰ ਬੋਲ ਦਈਏ।
ਭਾਜੀ ਫੋਨ ਨੰਬਰ ਹੈਗਾ ਜੀ 6284441127।
ਹਾਂਜੀ।
6284441127।
ਹਾਂਜੀ।
ਬਾਕੀ ਭਾਜੀ ਹਰ ਵੇਲੇ ਹੀ ਆਪਣੀ ਬੇਨਤੀ ਭੈਣ ਭਰਾਵਾਂ ਗੜੀ ਇਹੋ ਹੁੰਦੀ ਆ ਵੀ ਮਾਲ ਅੱਜ ਹੀ ਲਿਆਂਦਾ, ਜਿਸ ਵੇਲੇ ਘੰਟੇ 'ਚ ਆਪਾਂ ਇਹਨਾਂ ਨੂੰ ਕੁਛ ਨਹੀਂ ਕਰ ਦੇਣਾ ਤੇ ਨਾ ਆਪਣਾ ਕਿਸੇ ਨਾਲ ਵੈਰ ਵਿਰੋਧ ਹੀ ਆ।
ਠੀਕ ਹੈ ਜੀ। ਹਾਂਜੀ।
ਜਿਹੜਾ ਵੀ ਡੰਗਰ ਚੰਗਾ ਲੱਗਦਾ ਪਰਿਵਾਰ ਦੇ ਵਿੱਚ ਵੀਡੀਓ ਬਹਿ ਕੇ ਵੇਖ ਕੇ ਤਸੱਲੀ ਕਰਕੇ ਭਾਵੇਂ ਆਪਦੀ ਚੋ ਕੇ ਖੜੋ ਜੀ ਜਿੱਦਾਂ ਮਰਜ਼ੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ।
ਤੇ ਵੀ ਭਾਜੀ ਗਾਹ ਗਿਆ ਤੇ ਸਾਡੀ ਦੁਕਾਨ ਆ।
ਹਾਂਜੀ ਹਾਂਜੀ, ਨਹੀਂ ਇਹ ਤੇ ਗੱਲ ਵੀ ਗਾਹਕਾਂ ਦੇ ਨਾਲ ਹੀ ਆ ਨਾ।
ਹਾਂਜੀ ਹਾਂਜੀ। ਤੇ ਬਾਕੀ ਭਾਜੀ ਆਪਾਂ ਚਲੋ ਇਹ ਆ ਵੀ ਜਿੱਦਾਂ ਵੀ ਕਿਸੇ ਨੇ ਡੰਗਰ ਜਿੰਨੇ ਵੀ, ਇਹ ਨਹੀਂ ਵੀ ਆਪਣੇ ਤੋਂ ਅੱਜ ਆ ਛੋਟੇ ਭਾਅ ਦੀਆਂ ਵੀ ਆ ਜਾਂਦੀਆਂ ਜੀ, ਸਾਰਾ ਕੁਝ ਆ ਜਾਂਦਾ।
ਹਾਂ, ਠੀਕ ਹੈ ਜੀ।
ਜੇ ਕਿਸੇ ਨੇ ਆਪਦੇ ਬਜਟ ਦੇ ਹਿਸਾਬ ਨਾਲ ਲੈਣੀ, ਜਿੱਦਾਂ ਵੀ ਆਪਣੇ ਨਾਲ ਕੰਟੈਕਟ ਕਰੇ ਤੇ ਕੋਈ ਗੱਲ ਨਹੀਂ, ਆਪਾਂ ਸੇਵਾ 'ਚ ਹਾਜ਼ਰ ਹਾਂ ਜੀ ਜਿੱਦਾਂ ਦਾ ਵੀ ਡੰਗਰ।
ਹਾਂਜੀ ਹਾਂਜੀ। ਹਰ ਵੇਲੇ ਰੇਟ ਦੋਸਤੋ ਪਸ਼ੂ ਮਤਲਬ ਜਿਹੜੇ ਹਰ ਵੇਲੇ ਇੱਥੇ 2-4 ਅਵੇਲੇਬਲ ਹੁੰਦੇ ਆ।
ਹਾਂਜੀ ਹਾਂਜੀ। ਆਪਣੇ ਤੋਂ ਆ ਕੇ ਕੋਈ ਇਹ ਗੱਲ ਨਾ ਕਰੇ ਬਾਜ਼ਾਰ ਦੀ, ਆਪਾਂ ਭਾਅ ਲੈਸ ਹੀ ਦੇਣਾ ਭੈਣ ਭਰਾ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।